ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਨਵੀਂ ਇੱਕ ਹੋਰ ਵੀਡੀਓ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਜੀ, ਜਿਹੜੇ ਚੈਨਲ ਤੇ ਤੁਸੀਂ ਵੀਡੀਓ ਦੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣਾ ਜਿਹੜਾ ਐਡਰੈਸ ਹੈਗਾ ਜੀ, ਆਪਾਂ ਹੈਗੇ ਆਪਣੀ ਲੋਕੇਸ਼ਨ ਹੈ, ਆਪਾਂ Budhlada district Mansa ਦੇ ਵਿੱਚ ਆਪਣੀ ਸ਼ਾਪ ਹੈ ਜੀ। Budhlada ਸ਼ਹਿਰ ਦੇ ਵਿੱਚ ਐਂਟਰ ਹੋਣ ਤੋਂ ਬਾਅਦ ITI ਕੋਲੋਂ ਓਵਰਬ੍ਰਿਜ ਕ੍ਰਾਸ ਕਰਨ ਤੋਂ ਬਾਅਦ ਆਪਣੀ ਜਿਹੜੀ ਸ਼ਾਪ ਆ ਜਾਂਦੀ ਹੈ ਜੀ। ਤੁਸੀਂ ਕਾਲ ਕਰਕੇ ਜੀ ਫੁੱਲ ਲੋਕੇਸ਼ਨ ਸਾਡੀ ਲੈ ਸਕਦੇ ਹੋ। ਪ੍ਰੋਪਰ ਲੋਕੇਸ਼ਨ ਅਸੀਂ ਫੋਨ ਤੇ ਤੁਹਾਨੂੰ ਦੇ ਦਾਂਗੇ ਜੀ। ਫੋਨ ਤੇ ਜਿਹੜਾ ਸਾਡਾ ਨੰਬਰ ਹੈ, ਉਹ ਨੀਚੇ ਵੀਡੀਓ ਦੇ ਨੀਚੇ ਹਮੇਸ਼ਾ ਹੀ ਚੱਲਦਾ ਰਹਿੰਦਾ ਹੈ ਵੀਡੀਓ ਤੇ। ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆਪਣਾ ਜਿਹੜਾ ਸਕਰੀਨਸ਼ਾਟ ਭੇਜ ਕੇ ਆਰਡਰ ਵੀ ਬੁੱਕ ਕਰ ਸਕਦੇ ਹੋ ਔਰ ਇਸ ਤੇ ਲੋਕੇਸ਼ਨ ਵੀ ਲੈ ਸਕਦੇ ਹੋ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਅੱਜ ਆਪਾਂ ਲੈ ਕੇ ਆਏ ਹਾਂ ਜੀ Crush ਦੇ ਕੱਟ ਪੀਸ ਲੈ ਕੇ ਆਏ ਹਾਂ। ਕੱਟ ਪੀਸ ਆ ਗਏ ਜੀ, DASS brand ਦੀ Crush ਦੇ ਕੱਟ ਪੀਸ ਨੇ। ਤਕਰੀਬਨ ਫੁੱਲ ਸੂਟ ਨਿਕਲਣਗੇ, ਮੋਸਟਲੀ ਫੁੱਲ ਸੂਟ ਹੋਣਗੇ ਜੀ। DASS brand ਦੀ ਰਹੂਗੀ ਜੀ, ਨਾਲ ਬਾਟਮ ਵੀ ਰਹੂਗੀ ਨਾਲ ਮਸਲੀਨ ਦੀ, ਔਰ ਉਹ ਵੀ ਓਰੀਜਨਲ ਮਸਲੀਨ ਹੈ ਜੀ। DASS brand ਦੀ ਹੀ ਮਸਲੀਨ ਰਹੂਗੀ, DASS brand ਦੀ ਹੀ ਜਿਹੜੀ ਰਹੇਗੀ ਆਪਣਾ ਰਹਿਣਗੇ ਜਿਹੜੇ ਕੱਟ ਪੀਸ ਰਹਿਣਗੇ ਜੀ। 100% ਪਿਓਰ ਜਿਹੜੀ ਮਸਲੀਨ ਹੈ ਜੀ DASS brand ਦੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖੋ ਜੀ, ਸ਼ਰਟ ਦਾ ਪ੍ਰਿੰਟ ਦੇਖੋ, ਸ਼ਰਟ ਦਾ ਪ੍ਰਿੰਟ ਦੇਖੋ ਜੀ। DASS brand ਦੇ ਜਿਹੜੀ Crush ਹੋਏਗੀ ਜੀ, DASS brand ਦੀ Crush ਹੈ ਜੀ। ਬਹੁਤ ਸੋਹਣਾ ਸਟੱਫ ਹੈ। ਪ੍ਰਿੰਟ ਦੇਖੋ ਜੀ, ਇਹ ਹੈਗਾ ਸ਼ਰਟ ਦਾ ਪ੍ਰਿੰਟ। 2.5 ਮੀਟਰ ਦੀ ਸ਼ਰਟ ਹੈ ਜੀ, ਨਾਲ 2.5 ਮੀਟਰ ਦੀ ਹੀ ਹੈਗੀ ਹੈ ਬਾਟਮ। ਕੰਪਲੀਟ ਸੂਟ ਇਹ ਬਣਦਾ ਜੀ। ਸਟੱਫ ਬਹੁਤ ਸੋਹਣਾ ਹੈ ਜੀ, Crush ਦਾ ਸੂਟ ਰਹਿਣ ਵਾਲਾ। 2.5 ਮੀਟਰ ਦੀ ਸ਼ਰਟ ਹੈ ਜੀ, 2.5 ਮੀਟਰ ਦੀ ਹੀ ਬਾਟਮ ਹੈ। ਪ੍ਰਾਈਸ ਰਹੇਗਾ ਜੀ ਇਹਦਾ 850 ਰੁਪਏ ਦਾ ਸੂਟ। ਪਿਓਰ Crush ਹੈ ਜੀ ਇਹ, DASS brand ਦੀ ਹੈ। ਹੁਣ ਤੁਸੀਂ ਜਿਹੜੀ ਦੇਖ ਰਹੇ ਹੋ ਜੀ, ਕੱਲੀ ਸ਼ਰਟ ਪੀਸ ਹੈ, ਕੱਲਾ ਇਹ ਸ਼ਰਟ ਪੀਸ ਹੈ ਜੀ। ਪ੍ਰਿੰਟ ਬਹੁਤ ਸੋਹਣਾ ਹੈ। ਇਹ ਕੱਲਾ ਸ਼ਰਟ ਪੀਸ ਹੈ 2.5 ਮੀਟਰ ਦਾ, ਇਹਦੇ ਨਾਲ ਬਾਟਮ ਨਹੀਂ ਹੈਗੀ। ਕੱਲਾ ਸ਼ਰਟ ਪੀਸ ਤੁਸੀਂ ਲੈ ਕੇ ਆਪਣਾ ਜਿਹੜਾ ਸ਼ਰਟ ਬਣਾ ਸਕਦੇ ਹੋ। ਕਈ ਵਾਰ ਭੈਣਾਂ ਕੋਲ ਇਦਾਂ ਦੀ ਬਾਟਮ ਹੁੰਦੀ ਹੈ। ਪ੍ਰਾਈਸ ਇਹਦਾ ਰਹੇਗਾ ਜੀ 850 ਰੁਪਏ ਦਾ ਕੰਪਲੀਟ ਸੂਟ ਹੈ ਜੀ। 425 ਦੀ ਕੱਲੀ ਸ਼ਰਟ ਆਏਗੀ। DASS brand ਦੀ Crush ਹੈ ਜੀ ਇਹ। ਹਾਫ ਰੇਟ ਦੇ ਵਿੱਚ ਅਸੀਂ ਤੁਹਾਨੂੰ ਕੱਟ ਪੀਸ ਦੇ ਵਿੱਚ ਦੇ ਰਹੇ ਹਾਂ ਜੀ। ਹਾਫ ਰੇਟ ਦੇ ਵਿੱਚ ਇਹ ਤੁਹਾਨੂੰ ਪਏਗੀ ਜੀ, ਹਾਫ ਰੇਟ ਦੇ ਵਿੱਚ ਹੀ ਤਾਂ ਇਹਦਾ ਰੇਟ ਹੈਗਾ ਜੀ। 850 ਰੁਪਏ ਦਾ ਸੂਟ ਹੈ ਜੀ। ਪਿਓਰ Crush ਹੈ, DASS brand ਦੀ ਹੈ। ਬਹੁਤ ਇਹਦਾ ਜਿਹੜੇ ਭੈਣਾਂ ਕੋਲੇ ਪਹਿਲਾਂ DASS ਦਾ ਕੱਪੜਾ ਗਿਆ ਜੀ, ਉਹਨਾਂ ਨੂੰ ਪਤਾ ਹੈ ਸਟੱਫ ਦੀ ਕੋਈ ਕੰਪਲੇਂਟ ਨਹੀਂ ਹੁੰਦੀ। ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ 2.5-2.5 ਮੀਟਰ ਦੇ ਦੋ ਪੀਸਾਂ ਦੇ ਵਿੱਚ ਕੰਪਲੀਟ ਹੁੰਦਾ ਜੀ। 5 ਮੀਟਰ ਕੰਪਲੀਟ ਸੂਟ ਬਣ ਜਾਏਗਾ ਜੀ ਇਹ। 2.5-2.5 ਮੀਟਰ ਦੇ ਦੋ ਪੀਸਾਂ ਦੇ ਵਿੱਚ ਮਿਲਾ ਕੇ ਜੀ ਇਹ 5 ਮੀਟਰ ਕੰਪਲੀਟ ਸੂਟ ਹੁੰਦਾ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹ ਸੂਟ ਲੈ ਸਕਦੀ ਹੈ, 5 ਮੀਟਰ ਕੰਪਲੀਟ। ਇਸ ਤੋਂ ਬਾਅਦ ਜੀ ਨੈਕਸਟ ਤੁਸੀਂ ਪ੍ਰਿੰਟ ਚੈੱਕ ਕਰੋ, ਬੜਾ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ। ਗਾਜਰੀ ਜਿਹੀ ਟੋਨ ਹੈ ਜੀ ਸ਼ਰਟ ਦੀ ਰਹਿਣ ਵਾਲੀ ਹੈ ਜਿਹੜੀ। 2.5 ਮੀਟਰ ਦੀ ਇਹ ਸ਼ਰਟ ਰਹੂਗੀ ਜੀ, ਗਾਜਰੀ ਟੋਨ ਦੀ ਇਹਦੀ ਸ਼ਰਟ ਹੈ ਜੀ, ਔਰ ਨਾਲ ਇਹਦੇ ਹੈਗੀ ਹੈ ਜੀ ਬਾਟਮ, ਪਲੇਨ ਹੈਗੀ ਹੈ ਜੀ ਬਾਟਮ।
ਮੈਚਿੰਗ ਸੂਟ ਬਣ ਰਿਹਾ ਹੈ ਜੀ। ਇਹ 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਬਾਟਮ ਦੇ ਨਾਲ ਜੀ ਇਹ ਸੂਟ ਤੁਹਾਨੂੰ ਮਿਲ ਜੇਗਾ ਜੀ। 850 ਰੁਪਏ ਦਾ ਕੰਪਲੀਟ ਸੂਟ ਤੁਹਾਨੂੰ ਮਿਲ ਜੇਗਾ ਜੀ, 2.5 ਮੀਟਰ ਦੀ ਸ਼ਰਟ ਔਰ 2.5 ਮੀਟਰ ਦੀ ਬਾਟਮ ਦੇ ਨਾਲ। DASS brand ਦੀ Crush ਹੈ ਜੀ, ਇਹ ਬਹੁਤ ਸੋਹਣੀ Crush ਹੈ ਜੀ। ਨਾਲ ਮਸਲੀਨ ਹੈ ਜਿਹੜੀ ਇਹਦੀ ਬਾਟਮ ਲੱਗੀ ਵੀ ਹੈ। ਜਿਹੜੀ Crush ਹੈ ਜੀ, ਇਹ ਵੀ ਬਹੁਤ ਸੌਫਟ ਮਸਲੀਨ ਟਾਈਪ ਹੈ ਜੀ। ਮਸਲੀਨ Crush ਹੁੰਦਾ, ਜਿਵੇਂ ਮਸਲੀਨ ਦੇ ਉੱਤੇ Crush ਹੋਵੇ। ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ, ਜਿਹੜੇ ਇਹਦੇ ਵੱਟ ਨੇ, ਤੁਸੀਂ ਇਹਦੇ ਵਟਾਂ ਤੋਂ ਦੇਖ ਸਕਦੇ ਹੋ। ਇਹਦੇ ਦੇਖੋ ਸ਼ਰਟ ਦੇ ਵਿੱਚ ਜੀ ਜਿਹੜਾ ਸਟੱਫ ਹੈ ਜੀ Crush ਦਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹਦਾ ਸਟੱਫ ਰਹਿਣ ਵਾਲਾ ਹੈ ਜੀ। DASS brand ਦਾ ਓਰੀਜਨਲ ਜਿਹੜੀ ਇਹ Crush ਰਹਿਣ ਵਾਲੀ ਹੈ, DASS brand ਦੀ Crush ਹੈ ਜੀ। ਜਿਹੜਾ ਹਾਫ ਰੇਟ ਤੇ ਇਹ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ ਜੀ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਇਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਜੀ ਸ਼ਰਟ ਪੀਸ, ਇਹ ਵਾਲਾ ਸ਼ਰਟ ਪੀਸ ਹੈ ਜੀ। ਪ੍ਰਿੰਟ ਚੈੱਕ ਕਰੋ। ਇਹ ਜਿਹੜੀ ਸ਼ਰਟ ਪੀਸ ਹੈ ਜੀ, ਇਹ 2 ਮੀਟਰ ਦੇ ਨੀਅਰ ਅਬਾਊਟ ਹੈ ਜੀ ਸ਼ਰਟ ਪੀਸ। ਜਿਹੜੀਆਂ ਭੈਣਾਂ ਪਤਲੀਆਂ ਉਹਨਾਂ ਦਾ ਬਣ ਸਕਦਾ ਹੈ। ਨਾਲ ਇਹਦੇ ਆਪਾਂ 2.5 ਮੀਟਰ ਦੀ ਬਾਟਮ ਲਗਾ ਕੇ ਤੁਹਾਨੂੰ ਕੰਪਲੀਟ ਸੂਟ ਰੈਡੀ ਕਰ ਕੇ ਦੇਵਾਂਗੇ ਜੀ। ਇਹ ਹੈਗਾ ਜੀ 2 ਮੀਟਰ ਦੇ ਕਰੀਬ ਜਿਹੜਾ ਸ਼ਰਟ ਦਾ ਪੀਸ ਹੈ ਜੀ, ਨਾਲ ਪਲੇਨ ਮਿਲ ਜੂਗੀ ਤੁਹਾਨੂੰ ਬਾਟਮ। ਨੈਕਸਟ ਤੁਸੀਂ ਪ੍ਰਿੰਟ ਚੈੱਕ ਕਰੋ ਜੀ, ਮਹਿੰਦੀ ਕਲਰ ਦਾ ਪ੍ਰਿੰਟ ਹੈ ਜੀ। ਮਹਿੰਦੀ ਕਲਰ ਦਾ ਜਿਹੜਾ ਇਹ ਸ਼ਰਟ ਦਾ ਪ੍ਰਿੰਟ ਹੈ ਜੀ, ਪ੍ਰਿੰਟ ਚੈੱਕ ਕਰੋ, ਮਹਿੰਦੀ ਕਲਰ ਹੈ ਜੀ ਪ੍ਰੋਪਰ। ਇਹਦੇ ਨਾਲ ਬਾਟਮ ਆਪਣੇ ਕੋਲੇ ਮਸਲੀਨ ਦੀ ਬਾਟਮ ਦੀ ਮੈਚਿੰਗ ਵੀ ਹੋ ਰਹੀ ਹੈ, ਪਰ ਜਿਹੜੀ ਇਹ ਬਾਟਮ ਦਾ ਕਲਰ ਹੈ ਜੀ ਚੇਂਜ ਆ ਰਿਹਾ ਵੀਡੀਓ ਦੇ ਵਿੱਚ, ਡਿਟੋ ਕਲਰ ਨਹੀਂ ਆ ਰਿਹਾ, ਮਤਲਬ ਨਾਲ ਇਹਦੇ ਪ੍ਰੋਪਰ ਮੈਚਿੰਗ ਹੋ ਰਹੀ ਹੈ ਜੀ ਬਾਟਮ। 2.5 ਮੀਟਰ ਦੀ ਸ਼ਰਟ ਨਾਲ 2.5 ਮੀਟਰ ਦੀ ਬਾਟਮ ਜਿਹੜੀ ਤੁਹਾਨੂੰ ਮੈਚਿੰਗ ਮਿਲ ਜੇਗੀ ਜੀ। DASS brand ਦੇ Crush ਦੇ ਕੱਟ ਪੀਸ ਆਏ ਨੇ ਜੀ ਆਪਣੇ ਕੋਲੇ। ਬਹੁਤ ਸੋਹਣਾ Crush ਹੈ ਜੀ, ਬਹੁਤ ਸੋਹਣਾ ਇਹਦਾ ਜਿਹੜੀ ਇਹਦਾ ਫਾਲ ਹੈ ਜੀ ਕੱਪੜੇ ਦਾ, ਬਹੁਤ ਸੋਹਣਾ ਸਟੱਫ ਹੈ ਜੀ। ਜਿਹੜੀਆਂ ਭੈਣਾਂ ਨੇ ਪਹਿਲਾਂ ਮੇਰੇ ਤੋਂ DASS brand ਦੀ Crush ਲਈ ਹੋਈ ਹੈ ਉਹਨਾਂ ਨੂੰ ਪਤਾ ਹੈ ਜੀ। ਹੁਣ ਇਹ ਦੁਬਾਰਾ ਆਪਣੇ ਕੋਲੇ ਰੀਸਟਾਕ ਹੋਈ ਹੈ ਮਸਲੀਨ ਦੀ ਬਾਟਮ ਦੇ ਨਾਲ। ਇਹ Crush ਜਿਹੜੀ ਆਪਣਾ ਸੂਟ ਤੁਹਾਨੂੰ ਦੇ ਰਹੇ ਹਾਂ ਜੀ 850 ਰੁਪਏ ਦੇ ਵਿੱਚ। ਇਸ ਤੋਂ ਬਾਅਦ ਜੀ ਨੈਕਸਟ ਸੂਟ ਹੈ ਬਲੈਕ ਕਲਰ ਦਾ। ਬਲੈਕ ਕਲਰ ਦਾ ਪ੍ਰਿੰਟ ਚੈੱਕ ਕਰੋ ਜੀ, ਬੜਾ ਪਿਆਰਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਜਿਹੜਾ ਪ੍ਰਿੰਟ ਅਸੀਂ ਤੁਹਾਨੂੰ ਮਤਲਬ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ, ਪ੍ਰੋਪਰ ਬਲੈਕ ਕਲਰ ਦਾ ਪ੍ਰਿੰਟ ਹੈ ਜੀ। ਮਜੰਟਾ ਔਰ ਸਕਿਨ ਕਲਰ ਦੇ ਨਾਲ ਇਹਦੇ ਤੇ ਜਿਹੜੀ ਡਿਜ਼ਾਈਨਿੰਗ ਹੋਈ ਹੋਈ ਹੈ। ਇਹ ਕੰਪਲੀਟ ਸੂਟ ਮਿਲ ਜੂਗਾ ਜੀ ਤੁਹਾਨੂੰ, ਆਲ ਓਵਰ ਕੰਪਲੀਟ ਸੂਟ ਮਿਲ ਜੂਗਾ ਜੀ ਇਹ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਕੰਪਲੀਟ ਸੂਟ ਇਹਨੂੰ ਲੈ ਸਕਦੀਆਂ ਨੇ। ਬਹੁਤ ਸੋਹਣਾ ਇਹ ਜਿਹੜਾ ਡਿਜ਼ਾਈਨ ਹੈ ਜੀ। ਨੈਕਸਟ ਹੈਗਾ ਜੀ ਕੱਲਾ ਸ਼ਰਟ ਪੀਸ ਹੈ, ਇਹ ਬੋਟਲ ਗ੍ਰੀਨ ਜਿਹਾ ਇਹਦਾ ਬੇਸ ਹੈ ਜੀ। ਕੱਲਾ ਸ਼ਰਟ ਪੀਸ ਤੁਹਾਨੂੰ ਮਿਲ ਜੂਗਾ ਜੀ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ, 425 ਰੁਪਏ ਦਾ ਕੱਲਾ ਇਹ ਸ਼ਰਟ ਪੀਸ ਹੈ ਜਿਹੜਾ ਤੁਹਾਨੂੰ ਮਿਲ ਜੂਗਾ ਜੀ ਇਹ। ਇਸ ਤੋਂ ਬਾਅਦ ਨੈਕਸਟ ਦੇਖੋ ਜੀ ਪ੍ਰਿੰਟ ਇਹ ਵਾਲਾ ਜਿਹੜਾ ਆਪਣੇ ਆਰਕੰਡੀ ਦੇ ਵਿੱਚ ਵੀ ਆਪਣੇ ਕੋਲੇ ਡਿਜ਼ਾਈਨ ਆਇਆ ਸੀ, ਆਰਕੰਡੀ ਵੀ ਲੈ ਕੇ ਆਏ ਸੀ ਆਪਾਂ DASS brand ਦੀ, ਉਦੋਂ ਉਸ ਦੇ ਵਿੱਚ ਵੀ ਇਹ ਡਿਜ਼ਾਈਨ ਆਇਆ ਸੀ। ਹੁਣ ਇਹ Crush ਦੇ ਵਿੱਚ ਵੀ ਡਿਜ਼ਾਈਨ ਆਇਆ ਜੀ। ਬਹੁਤ ਸੋਹਣੀ ਇਹ ਜਿਹੜੀ Crush ਹੈ ਜੀ। ਕਲਰ ਦਾ ਥੋੜਾ ਜਿਹਾ ਡਿਫਰੈਂਸ ਆ ਰਿਹਾ ਜੀ। 3.5 ਮੀਟਰ ਦਾ ਜਿਹੜਾ ਇਹ ਸੂਟ ਰਹਿਣ ਵਾਲਾ ਹੈ ਜੀ, ਕੱਪੜਾ ਇਹ 3.5 ਮੀਟਰ ਹੈ। ਜਿਹੜੀਆਂ ਭੈਣਾਂ ਫਰੋਕ ਬਣਾਉਣਾ ਚਾਹੁੰਦੀਆਂ ਬਣਾ ਸਕਦੀਆਂ ਨੇ, ਜਾਂ ਫਿਰ ਜਿਹੜੀਆਂ ਭੈਣਾਂ ਪਤਲੀਆਂ ਜੀ 3.5 ਮੀਟਰ ਦੇ ਵਿੱਚ ਸੂਟ ਬਣਾ ਕੇ ਵੇਅਰ ਕਰ ਸਕਦੀਆਂ ਜੀ। 3.5 ਮੀਟਰ ਦੇ ਜਿਹੜਾ ਇਹ ਸਟੱਫ ਹੈ ਜੀ 3.5 ਮੀਟਰ ਹੈ। 3.5 ਮੀਟਰ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ 3.5 ਮੀਟਰ ਕੱਪੜਾ ਜਿਹੜਾ ਲੈ ਸਕਦੇ ਹੋ।
ਸਟੱਫ ਵੀ ਬਹੁਤ ਸੋਹਣਾ ਹੈ ਜੀ, ਕਲਰ ਥੋੜਾ ਜਿਹਾ ਡਿਫਰੈਂਸ ਆ ਰਿਹਾ, ਬਹੁਤ ਸੋਹਣਾ ਕਲਰ ਹੈ ਜੀ ਇਹਦਾ। ਇੰਗਲਿਸ਼ ਸੀ ਗ੍ਰੀਨ ਦਾ ਜਿਹੜਾ ਕਲਰ ਆ ਰਿਹਾ ਜੀ, ਇਹਦਾ ਜਿਹੜਾ ਕਲਰ ਹੈ। ਨੈਕਸਟ ਹੈ ਜੀ ਪਰਪਲ ਫਲਾਵਰ ਪ੍ਰਿੰਟ ਹੈ ਜੀ, ਬਹੁਤ ਸੋਹਣਾ ਬਣਿਆ ਹੋਇਆ, ਦੇਖ ਸਕਦੇ ਹੋ। ਪਰਪਲ ਕਲਰ ਦਾ ਜਿਹੜਾ ਇਹ ਸੂਟ ਰਹਿਣ ਵਾਲਾ ਹੈ ਜੀ, ਇਹ 5 ਤੋਂ ਥੋੜਾ ਉੱਪਰ ਰਹੇਗਾ ਜੀ ਕੱਪੜਾ, 5 ਮੀਟਰ ਤੋਂ ਵੀ ਪਲੱਸ ਹੈ ਜੀ ਕੱਪੜਾ ਇਹ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ, 5 ਮੀਟਰ ਤੋਂ ਪਲੱਸ ਹੈ ਜੀ ਕੱਪੜਾ। ਸਟੱਫ ਬਹੁਤ ਸੋਹਣਾ ਹੈ ਜੀ, Crush ਹੈ ਜਿਹੜੀ DASS brand ਦੀ Crush ਆਏਗੀ ਜੀ। ਔਰ ਪ੍ਰਾਈਸ ਰਹੇਗਾ ਜੀ ਇਹਦਾ 850 ਰੁਪਏ ਦਾ ਸੂਟ ਰਹੇਗਾ। ਇਹ ਉਵੇਂ ਦੀ Crush ਨਹੀਂ ਹੈਗੀ ਵੀ ਪ੍ਰੈਸ ਹੋਣ ਤੋਂ ਬਾਅਦ ਇਹ ਪਲੇਨ ਹੋ ਜਾਊਗਾ, ਇਹ ਉਵੇਂ ਦੀ ਕੋਈ ਚੀਜ਼ ਨਹੀਂ ਹੈ, ਕਿਉਂਕਿ ਜਿਹੜੀਆਂ ਭੈਣਾਂ ਨੇ ਮੇਰੇ ਤੋਂ ਪਹਿਲਾਂ Crush ਬਾਈ ਕੀਤੀ ਹੈ ਜੀ, ਉਹਨਾਂ ਨੂੰ ਪਤਾ ਹੈ ਇਹਦੇ ਜਿਹੜੇ ਮਤਲਬ ਰਿੰਕਲ ਹੁੰਦੇ ਆ ਉਹ ਐਜ਼ it ਹੀ ਰਹਿੰਦੇ ਨੇ, ਨਾ ਹੀ ਇਹਦੀ ਕੋਈ ਫਿਟਿੰਗ ਦਾ ਫਰਕ ਪੈਂਦਾ ਹੈ ਵੀ ਕੋਈ ਫਿਟਿੰਗ ਦਾ ਫਰਕ ਪੈ ਜਾਏਗਾ ਹਨਾ, ਵੀ ਆਪਾਂ ਬਹੁਤ ਜਿਹੜਾ ਮਤਲਬ ਫਿਟਿੰਗ ਵੀ ਇਹਦੀ ਬਹੁਤ ਅੱਛੀ ਬਣਦੀ ਹੈ, ਵੀ ਮਤਲਬ ਧੋਣ ਤੋਂ ਬਾਅਦ ਖੁੱਲ ਜਾਏਗਾ ਜਾਂ ਟਾਈਟ ਹੋ ਜਾਏਗਾ, ਇੱਦਾਂ ਦੀ ਕੋਈ ਵੀ ਸ਼ਰਿੰਕ ਹੋ ਜਾਏਗਾ, ਕੋਈ ਵੀ ਦਿੱਕਤ ਨਹੀਂ ਆਉਂਦੀ। ਇਸ ਤੋਂ ਬਾਅਦ ਜੀ ਨੈਕਸਟ ਆਏਗਾ ਜਿਹੜਾ ਸ਼ਰਟ ਪੀਸ ਆਏਗਾ, ਸਕਿਨ ਜੀ ਟੋਨ ਦਾ ਸ਼ਰਟ ਪੀਸ ਹੈ ਜੀ, ਇੰਗਲਿਸ਼ ਗਾਜਰੀ ਜੀ ਟੋਨ ਦੀ ਜਿਹੜੀ ਇਹਦੇ ਨਾਲ ਇੰਗਲਿਸ਼ ਜਿਹੜੀ ਟੋਨ ਦਾ ਗਾਜਰੀ ਜਾਂ ਸ਼ੇਡ ਹੈ ਜੀ ਇਹਦੀ ਬਾਟਮ ਦਾ, ਨਾਲ ਜਿਹੜੀ ਬਾਟਮ ਹੈਗੀ ਜੀ ਮਸਲੀਨ ਦੀ। ਔਰ ਇਹਦੀ ਜਿਹੜੀ ਸ਼ਰਟ ਰਹਿਣ ਵਾਲੀ ਹੈ ਜੀ ਸਕਿਨ ਦੇ ਨਾਲ ਇੰਗਲਿਸ਼ ਜਿਹੜਾ ਗਾਜਰੀ ਦੇ ਟੋਨ ਦੀ ਨਾਲ ਬਾਟਮ ਮੈਚ ਕੀਤੀ ਹੈ ਜੀ। ਬਹੁਤ ਪਿਆਰਾ ਇਹ ਸੂਟ ਹੈ, ਪ੍ਰਿੰਟ ਚੈੱਕ ਕਰੋ ਜੀ, ਨਾਲ ਪਲੇਨ ਮਸਲੀਨ ਦੀ 2.5 ਮੀਟਰ ਦੀ ਬਾਟਮ ਦੇਵਾਂਗੇ, 2.5 ਮੀਟਰ ਦੀ ਹੈਗੀ ਹੈ ਜੀ ਸ਼ਰਟ। ਕੰਪਲੀਟ ਸੂਟ ਬਣੇਗਾ ਜੀ 850 ਰੁਪਏ ਦਾ। ਕੰਪਲੀਟ ਸੂਟ ਤੁਸੀਂ ਸਾਡੇ ਤੋਂ ਲੈ ਕੇ ਇਹ ਆਪਦਾ ਸੋਹਣਾ ਸੂਟ ਤਿਆਰ ਕਰ ਸਕਦੇ ਹੋ। ਇਹਦੇ ਤੇ ਡਿਜ਼ਾਈਨਿੰਗ ਵਗੈਰਾ ਹੋ ਕੇ ਬੜਾ ਸੋਹਣਾ ਸੂਟ ਰੈਡੀ ਹੋਊਗਾ। ਨੈਕਸਟ ਜਿਹੜਾ ਪੀਸ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਇਹ ਹੈਗਾ ਪਿੰਕ ਕਲਰ ਦਾ। ਪਿੰਕ ਕਲਰ ਦਾ ਜਿਹੜਾ ਇਹ ਪੀਸ ਕੱਟ ਪੀਸ ਰਹਿਣ ਵਾਲਾ ਹੈ ਜੀ, ਪਿੰਕ ਕਲਰ ਦੇ ਉੱਤੇ ਫਲਾਵਰ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣੇ ਜਿਹੜਾ ਇਹ ਡਿਜ਼ਾਈਨਿੰਗ ਹੈ ਜੀ, ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ, ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹਦਾ, ਬਹੁਤ ਸੋਹਣਾ ਕੱਟ ਪੀਸ ਦਾ ਇਹਦਾ ਡਿਜ਼ਾਈਨ ਆਇਆ ਜੀ। ਇਹ ਦੋ ਪੀਸਾਂ ਨੂੰ ਮਿਲਾ ਕੇ 4 ਮੀਟਰ ਸਟੱਫ ਇਹ ਜਿਹੜਾ ਕੰਪਲੀਟ ਹੁੰਦਾ ਜੀ। 4 ਮੀਟਰ ਸਟੱਫ ਦੇ ਵਿੱਚ ਬਹੁਤ ਸੋਹਣਾ ਸੂਟ ਬਣ ਸਕਦਾ ਹੈ। ਪਿੰਕ ਜਿਹੜਾ ਇਹਦਾ ਪੀਚ ਪਿੰਕ ਪੀਚ ਦਾ ਜਿਹੜੀ ਇਹਦੀ ਬੇਸ ਕਲਰ ਹੈ ਜੀ, ਉੱਤੇ ਫਲਾਵਰ ਪ੍ਰਿੰਟ ਬਣਿਆ ਹੋਇਆ ਜੀ। ਇਹ ਬਹੁਤ ਸੋਹਣਾ ਕਲਰ ਹੈ ਜੀ, ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਇਹ ਇਕੱਲਾ ਸ਼ਰਟ ਪੀਸ ਮਿਲੇਗਾ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਸ਼ਰਟ ਪੀਸ ਇਹਦਾ ਲੈ ਸਕਦੀ ਹੈ। ਬਹੁਤ ਸੋਹਣਾ ਜਿਹੜਾ ਇਹਦਾ ਸ਼ਰਟ ਹੈ ਜੀ, ਇਹ ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨਿੰਗ ਕਰਕੇ ਇਹਨੂੰ। ਇਹਦਾ ਕਲਰ ਥੋੜਾ ਜਿਹਾ ਡਿਫਰੈਂਸ ਆ ਰਿਹਾ ਜੀ ਕਲਰ ਦਾ। ਜਿਹੜਾ ਇਹਦਾ ਕਲਰ ਹੈ ਇਹ ਹੈਗਾ ਜੀ ਆਪਣਾ ਮਹਿੰਦੀ, ਲਾਈਟ ਮਹਿੰਦੀ ਦੀ ਟੋਨ ਹੈ ਜੀ, ਬਿਲਕੁਲ ਲਾਈਟ ਮਹਿੰਦੀ ਹੁੰਦਾ, ਸਕਿਨ ਮਹਿੰਦੀ ਦੀ ਟੋਨ ਦਾ ਜਿਹੜਾ ਇਹ ਸ਼ੇਡ ਹੈ ਜੀ। ਵੀਡੀਓ ਦੇ ਵਿੱਚ ਪ੍ਰੋਪਰ ਜਿਹੜਾ ਸਕਿਨ ਸ਼ੇਡ ਆ ਰਿਹਾ, ਸਕਿਨ ਮਹਿੰਦੀ ਟੋਨ ਹੈ ਜੀ ਇਹਦੀ। ਔਰ ਕਲਰ ਇਹਦਾ ਬਹੁਤ ਸੋਹਣਾ ਹੈ ਜੀ, ਡਿਜ਼ਾਈਨਿੰਗ ਇਹਦੀ ਬਹੁਤ ਸੋਹਣੀ ਡਿਜ਼ਾਈਨ ਨਾਲ ਸੂਟ ਇਹਦਾ ਰੈਡੀ ਹੋ ਸਕਦਾ। 2.5 ਮੀਟਰ ਦੀ ਕੱਲੀ ਇਹਦੀ ਸ਼ਰਟ ਬਣੇਗੀ। ਇਸ ਤੋਂ ਬਾਅਦ ਜੀ ਜਿਹੜਾ ਨੈਕਸਟ ਹੈ, ਜਿਹੜਾ ਨਵਾਂ ਬਲੂ ਕਲਰ ਚੱਲਿਆ ਜੀ ਅੱਜ ਕੱਲ੍ਹ, ਇੰਗਲਿਸ਼ ਬਲੂ ਕਲਰ ਜਿਹੜਾ ਮਾਰਕੀਟ ਦੇ ਵਿੱਚ ਆਇਆ ਜੀ, ਇਹ ਵੀ ਕੱਲੀ ਸ਼ਰਟ ਦਾ ਪੀਸ ਹੈ ਜੀ। ਇੰਗਲਿਸ਼ ਬਲੂ ਕਲਰ ਹੈ ਇਹਦਾ ਜਿਹੜਾ ਸ਼ਰਟ ਦਾ ਪੀਸ ਰਹਿਣ ਵਾਲਾ ਹੈ ਜੀ। ਕਲਰ ਹੈਗਾ ਇਹਦਾ ਇੰਗਲਿਸ਼ ਬਲੂ ਕਲਰ ਔਰ ਇਹਦਾ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇਸ ਡਿਜ਼ਾਈਨ ਦੇ ਜਿਹੜੇ ਬਹੁਤ ਸੋਹਣੇ ਸੋਹਣੇ ਸੂਟ ਨੇ ਬਣ ਕੇ ਰੈਡੀ ਹੁੰਦੇ ਨੇ। ਮੈਂ ਤੁਹਾਨੂੰ ਇਸ ਡਿਜ਼ਾਈਨ ਦੀ ਰੈਫਰੈਂਸ ਪਿਕ ਵੀ ਤੁਹਾਨੂੰ ਦਿਖਾ ਸਕਦੀ ਹਾਂ। ਅਗਰ ਤੁਸੀਂ ਜਦੋਂ ਆਰਡਰ ਕਰੋਗੇ, ਇਸ ਡਿਜ਼ਾਈਨ ਦੀ ਰੈਫਰੈਂਸ ਪਿਕ ਦੇ ਕੇ ਤੁਸੀਂ ਉਹਦੇ ਨਾਲ ਦਾ ਸੂਟ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਇਸ ਡਿਜ਼ਾਈਨ ਦਾ ਬਣ ਕੇ ਰੈਡੀ ਹੁੰਦਾ ਹੈ ਜੀ। ਔਰ ਪ੍ਰਾਈਸ ਹੈਗਾ ਜੀ ਇਹਦਾ 425 ਰੁਪਏ ਦੀ ਕੱਲੀ ਸ਼ਰਟ ਬਣੇਗੀ। ਜਿਹੜੀ ਭੈਣ ਵੀ ਕੱਲੀ ਸ਼ਰਟ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਇਸ ਤੋਂ ਬਾਅਦ ਜੀ ਨੈਕਸਟ ਕਲਰ ਹੈਗਾ, ਸੇਮ ਆ ਕਲਰ। ਨੈਕਸਟ ਜਿਹੜਾ ਕਲਰ ਹੈਗਾ ਜੀ, ਬੜਾ ਪਿਆਰਾ ਕਲਰ ਹੈ ਇਹ, ਬਹੁਤ ਸੋਹਣਾ ਜਿਹਾ ਕਲਰ ਹੈ ਜੀ। ਜਿਹੜਾ ਨੈਕਸਟ ਕਲਰ ਹੈਗਾ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕੱਲੀ ਸ਼ਰਟ ਦਾ ਪੀਸ ਰਹੇਗਾ ਜੀ, ਕੱਲੀ ਸ਼ਰਟ ਦਾ ਪੀਸ ਹੈ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ, ਲੈ ਸਕਦੀਆਂ ਨੇ। ਕੱਲੀ ਸ਼ਰਟ ਦਾ ਪੀਸ ਰਹਿਣ ਵਾਲਾ ਹੈ ਜੀ ਇਹ। ਅਗਰ ਤੁਸੀਂ ਕੱਲੀ ਸ਼ਰਟ ਦਾ ਪੀਸ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ 425 ਰੁਪਏ ਦੀ ਸ਼ਰਟ। ਔਰ ਨੈਕਸਟ ਜਿਹੜਾ ਸੂਟ ਰਹਿਣ ਵਾਲਾ ਹੈ ਜੀ, ਪੀਚ ਕਲਰ ਦਾ ਬੇਸ ਇਹਦਾ ਕਲਰ ਹੈ ਜੀ। ਕੰਨੀ ਤੇ ਤੁਸੀਂ ਦੇਖ ਸਕਦੇ ਹੋ, ਕੰਨੀ ਵਾਲਾ ਕਲਰ ਹੈ। ਪੀਚ ਕਲਰ ਦਾ ਜਿਹੜਾ ਇਹਦਾ ਬੇਸ ਕਲਰ ਹੋਏਗਾ ਜੀ। ਕੰਪਲੀਟ ਸੂਟ ਹੈ ਜੀ ਇਹ, ਕੰਪਲੀਟ ਸਟੱਫ ਹੈ ਜੀ ਇਹ, 5 ਮੀਟਰ ਕੰਪਲੀਟ ਸੂਟ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਇਹਦੇ ਨਾਲ ਤੁਸੀਂ ਦੁਪੱਟਾ ਵਗੈਰਾ ਹਨਾ, ਡਬਲ ਡਾਈ, ਟ੍ਰਿਪਲ ਡਾਈ ਦੁਪੱਟਾ ਕਰਵਾ ਕੇ ਬਹੁਤ ਸੋਹਣਾ ਸੂਟ ਰੈਡੀ ਹੋਊਗਾ ਜੀ ਇਹ। ਪੂਰਾ ਕੰਪਲੀਟ 5 ਮੀਟਰ ਦਾ ਇਹ ਸੂਟ ਰਹਿਣ ਵਾਲਾ ਹੈ ਜੀ। ਪ੍ਰਾਈਸ ਰਹੇਗਾ ਜੀ 850 ਰੁਪਏ। ਇਸ ਤੋਂ ਬਾਅਦ ਜੀ ਨੈਕਸਟ ਹੈਗਾ ਲੈਮਨ ਕਲਰ। ਲੈਮਨ ਕਲਰ ਹੈ ਜੀ ਜਿਹੜਾ ਇਹ ਸਟੱਫ ਹੈਗਾ। ਇਹਦੀ ਕੰਨੀ ਤੋਂ ਤੁਸੀਂ ਕਲਰ ਦਾ ਚੈੱਕ ਕਰ ਸਕਦੇ ਹੋ। ਲੈਮਨ ਕਲਰ ਦੀ ਕੰਨੀ ਹੈ ਜੀ, ਲੈਮਨ ਕਲਰ ਇਹਦਾ ਬੇਸ ਕਲਰ ਹੈ। ਔਰ ਇਹ ਜਿਹੜਾ ਸਟੱਫ ਹੈਗਾ ਜੀ ਆਪਣੇ ਕੋਲੇ 7.5 ਮੀਟਰ ਹੈ। ਇੱਕ ਤੁਸੀਂ ਪੂਰਾ ਸੂਟ ਬਣਾ ਕੇ ਨਾਲ ਇੱਕ ਸ਼ਰਟ ਵੀ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਇਕੱਲਾ ਪੂਰਾ ਸੂਟ ਲੈ ਸਕਦੇ ਹੋ ਜੀ। 2.5 ਮੀਟਰ ਦੀ ਸ਼ਰਟ ਕੋਈ ਮਤਲਬ ਹੋਰ ਵੀ ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਨਾਲ ਲੈ ਸਕਦੇ ਹੋ। ਕੰਪਲੀਟ ਇਹ 7.5 ਮੀਟਰ ਸਟੱਫ ਹੈ ਜੀ ਇਹ ਇੱਕ ਕੰਪਲੀਟ ਸੂਟ ਦਾ, ਔਰ ਨਾਲ ਇੱਕ ਸ਼ਰਟ ਦਾ ਜਿਹੜਾ ਕੱਪੜਾ ਇਹ ਤੁਹਾਨੂੰ ਮਿਲ ਜੇਗਾ ਜੀ। ਬਹੁਤ ਸੋਹਣਾ ਕਲਰ ਹੈ ਜੀ, ਦੋ ਕਲਰਾਂ ਦੇ ਵਿੱਚ ਆਇਆ ਆਪਣੇ ਕੋਲੇ, ਪੀਚ ਤੇ ਲੈਮਨ। ਬੜਾ ਸੋਹਣਾ ਇਹਦਾ ਕਲਰ ਰਹਿਣ ਵਾਲਾ ਜੀ। ਨੈਕਸਟ ਹੈਗਾ ਜੀ ਇਹਦਾ ਸਕਿਨ ਜੇ ਕਲਰ ਦਾ ਜਿਹੜੀ ਇਹ ਇਹਦਾ ਬੇਸ ਕਲਰ ਸਕਿਨ ਹੈ ਜੀ। ਇਹਦਾ ਜਿਹੜਾ ਬੇਸ ਕਲਰ ਹੈ ਸਕਿਨ ਆਏਗਾ ਜੀ। ਔਰ ਇਹਦੇ ਜਿਹੜਾ ਫਲਾਵਰ ਪ੍ਰਿੰਟ ਹੈ, ਬੜੇ ਸੋਹਣਾ ਫਲਾਵਰ ਪ੍ਰਿੰਟ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਕੰਨੀ ਤੋਂ। ਜਿਹੜੇ ਇਹ ਵਾਲੇ ਕਲਰ ਦਾ ਦੁਪੱਟਾ ਲਾ ਕੇ ਇਹਦੇ ਨਾਲ ਬੜਾ ਸੋਹਣਾ ਸੂਟ ਇਹ ਰੈਡੀ ਹੋਊਗਾ ਜੀ। 2.5 ਮੀਟਰ ਦਾ ਇਹ ਪੀਸ ਰਹਿਣ ਵਾਲਾ ਹੈ ਜੀ। ਜਿਹੜੀ ਲੈਣਾ ਚਾਹੁੰਦੀ ਹੈ ਜੀ, ਜਿਹੜੀ ਵੀ ਭੈਣ ਬੀਬੀ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। 2.5 ਮੀਟਰ ਦਾ ਇਹ ਕੱਟ ਪੀਸ ਹੈ ਜੀ। Crush ਹੈ ਜੀ, DASS ਬ੍ਰਾਂਡ ਦੀ ਓਰੀਜਨਲ Crush ਆਪਣਾ ਜਿਹੜਾ ਸਟੱਫ ਲੈ ਕੇ ਆਏ ਆਪਾਂ। ਇਹ ਜਿਹੜਾ ਸਟੱਫ ਹੈ ਜੀ, ਇਹ ਵਿਦ ਲਾਈਨਿੰਗ ਵੀ ਤੁਸੀਂ ਬਣਾ ਸਕਦੇ ਹੋ, ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈ। ਇਹ ਵਿਦਆਊਟ ਲਾਈਨਿੰਗ ਵੀ ਇਹ ਬਣ ਕੇ ਸੋਹਣਾ ਸੂਟ ਜਿਹੜਾ ਬਣ ਕੇ ਤੁਹਾਡਾ ਰੈਡੀ ਹੋ ਜਾਊਗਾ। ਜਿਹੜਾ ਨੈਕਸਟ ਸੂਟ ਹੈ ਜੀ, ਇਹ ਬੜਾ ਪਿਆਰਾ ਕਲਰ ਹੈ, ਲਾਈਟ ਜਾਂ ਮੋਰ ਪੰਖੀਆ ਕਲਰ ਹੈ, ਲਾਈਟ ਮੋਰ ਪੰਖੀਆ ਕਲਰ ਹੈ ਜੀ। ਕਲਰ ਦਾ ਜਿਹੜਾ ਬੇਸ ਕਲਰ ਹੈ, ਲਾਈਟ ਮੋਰ ਪੰਖੀਆ ਕਲਰ ਹੈ ਜੀ। ਬਹੁਤ ਸੋਹਣਾ ਜਿਹੜਾ ਇਹਦਾ ਪ੍ਰਿੰਟ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। 4 ਮੀਟਰ ਦਾ ਇਹ ਕੰਪਲੀਟ ਸੂਟ ਹੈ ਜੀ। ਅਗਰ ਤੁਸੀਂ ਲੈਣਾ ਚਾਹੁੰਦੇ ਹੋ, 4 ਮੀਟਰ ਦਾ ਇਹ ਸੂਟ ਤੁਸੀਂ ਲੈ ਸਕਦੇ ਹੋ।
ਕਲਰ ਇਹਦਾ ਚੈੱਕ ਕਰੋ ਜੀ, ਕਲਰ ਪ੍ਰਿੰਟ ਬਹੁਤ ਸੋਹਣਾ ਹੈ ਜੀ। 4 ਮੀਟਰ ਦੇ ਵਿੱਚ ਤੁਸੀਂ ਇਹ ਸੂਟ ਬਣਾ ਕੇ ਬਾਈ ਕਰ ਸਕਦੇ ਹੋ। ਨੈਕਸਟ ਜਿਹੜਾ ਪ੍ਰਿੰਟ ਆਏਗਾ ਜੀ, ਨੈਕਸਟ ਪ੍ਰਿੰਟ ਹੈਗਾ ਬਿਲਕੁਲ ਇੰਗਲਿਸ਼ ਟੋਨ ਤੇ ਜਿਹੜਾ ਬਲੂ ਕਲਰ ਨਵਾਂ ਚੱਲਦਾ ਜੀ ਅੱਜ ਕੱਲ੍ਹ, ਉਹ ਵਾਲਾ ਕਲਰ ਹੈ ਜੀ ਇਹ। ਕੰਨੀ ਤੋਂ ਅੰਦਾਜ਼ਾ ਲਗਾਓ ਜੀ, ਬਹੁਤ ਸੋਹਣਾ ਕਲਰ ਹੈ ਔਰ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਕੰਪਲੀਟ ਸੂਟ ਦਾ ਇਹ ਸਟੱਫ ਹੈ, ਦੋ ਪੀਸਾਂ ਦੇ ਵਿੱਚ ਇਹ ਜਿਹੜਾ ਸੂਟ ਹੈ ਇਹ ਕੰਪਲੀਟ ਹੋ ਜਾਊਗਾ ਜੀ। ਦੋ ਪੀਸ ਦੇ ਕੇ ਤੁਹਾਨੂੰ ਇਹ ਕੰਪਲੀਟ ਸੂਟ 5 ਮੀਟਰ ਅਸੀਂ ਕੰਪਲੀਟ ਸਟੱਫ ਦੇਵਾਂਗੇ। ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਇਹਦੇ ਨਾਲ ਤੁਸੀਂ ਬੇਸ ਕਲਰ ਦਾ ਦੁਪੱਟਾ ਵੀ ਲਗਾ ਸਕਦੇ ਹੋ ਔਰ ਸਕਿਨ ਕਲਰ ਦਾ ਦੁਪੱਟਾ ਵੀ ਲਗਾ ਸਕਦੇ ਹੋ ਜੀ।
ਦੀਦੀ, ਉਹ ਕਹਿੰਦੇ।
ਨੈਕਸਟ ਜਿਹੜਾ ਪੀਸ ਹੈਗਾ ਜੀ, ਪਰਪਲ ਕਲਰ ਹੈ, ਡੱਲ ਜਿਹਾ ਪਰਪਲ ਕਲਰ ਹੈ ਜੀ। ਬਹੁਤ ਸੋਹਣਾ ਕੱਟ ਪੀਸ ਹੈ ਜੀ। ਵਾਈਟ ਕਲਰ ਨਾਲ ਜਿਹੜੇ ਉੱਪਰ ਡਿਜ਼ਾਈਨਿੰਗ ਦਿੱਤੀ ਗਈ ਹੈ, ਬੜਾ ਪਿਆਰਾ ਪੀਸ ਹੈ ਜੀ ਪਰਪਲ ਕਲਰ ਦਾ, ਬਹੁਤ ਸੋਹਣਾ ਕੱਟ ਪੀਸ ਰਹਿਣ ਵਾਲਾ ਹੈ। ਜਿਹੜੇ 3-3 ਮੀਟਰ ਦੇ ਦੋ ਪੀਸ ਰਹਿਣਗੇ ਜੀ ਇਹ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, 3-3 ਮੀਟਰ ਦੇ ਦੋ ਪੀਸ ਨੇ ਇਹ। ਦੋ ਪੀਸਾਂ ਦੇ ਵਿੱਚ ਇਹ ਕੰਪਲੀਟ ਸੂਟ ਤੁਹਾਨੂੰ ਮਿਲ ਜਾਏਗਾ ਜੀ। 3-3 ਮੀਟਰ ਦੇ ਦੋ ਪੀਸ ਨੇ, ਚਾਹੇ ਤੁਸੀਂ ਫਰੋਕ ਬਣਾਓ, ਈਜ਼ੀਲੀ ਫਰੋਕ ਵੀ ਬਣ ਕੇ ਇਹਦੀ ਰੈਡੀ ਹੋਊਗੀ। ਸੇਮ ਡਿਜ਼ਾਈਨ ਦੇ ਵਿੱਚ ਇੱਕ ਬਲੂ ਕਲਰ ਦੇ ਵਿੱਚ ਆਇਆ ਜੀ ਆਪਣੇ ਕੋਲੇ। ਇਹ 3.5 ਮੀਟਰ ਕੰਪਲੀਟ ਸਟੱਫ ਹੈ ਜੀ, 3.5 ਮੀਟਰ ਇਹ ਸਟੱਫ ਹੈ ਜੀ। 3.5 ਮੀਟਰ ਦੇ ਵਿੱਚ ਤੁਸੀਂ ਫਰੋਕ ਵੀ ਬਣਾ ਸਕਦੇ ਹੋ ਜਾਂ ਫਿਰ ਜਿਹੜੀ ਕੋਈ ਹਨਾ ਘੇਰਾ ਘੱਟ ਹੁੰਦਾ ਜੀ, ਜਿਹੜੇ ਪਤਲੀ ਭੈਣ ਹੁੰਦੀ ਉਹ ਆਪਣਾ ਸੂਟ ਵੀ ਕੰਪਲੀਟ ਬਣਾ ਸਕਦੀ ਹੈ, ਕਿਉਂਕਿ ਇਹਦਾ ਵਰ ਵੀ ਵਧੀਆ ਸਟੱਫ ਦਾ। ਵੱਡੇ ਵਰ ਦਾ ਸੂਟ ਤਾਂ ਨਹੀਂ ਹੈ ਮਤਲਬ, ਪਰ ਫਿਰ ਵੀ ਵਰ ਵਧੀਆ ਜੀ ਇਹਦਾ। ਸਟ੍ਰੇਟ ਬਾਟਮ ਦੇ ਨਾਲ 3.5 ਮੀਟਰ ਦੇ ਵਿੱਚ ਇਹ ਸੂਟ ਜਿਹੜਾ ਬਣ ਕੇ ਰੈਡੀ ਹੋ ਸਕਦਾ। ਨੈਕਸਟ ਜਿਹੜਾ ਹੈਗਾ ਜੀ ਸਟੱਫ, ਇਹ ਹੈਗਾ ਗ੍ਰੀਨ ਕਲਰ ਦਾ ਸੂਟ ਹੈ ਜੀ। ਇਹਦਾ ਬੇਸ ਹੈ ਜਿਹੜਾ ਪਿਸਤਾ ਗ੍ਰੀਨ, ਥੋੜਾ ਡਾਰਕ ਵਾਲਾ ਪਿਸਤਾ ਗ੍ਰੀਨ ਕਲਰ ਹੈ ਜੀ। 3.75 ਮੀਟਰ ਦਾ ਇਹ ਪੀਸ ਰਹਿਣ ਵਾਲਾ ਹੈ। 3.75 ਮੀਟਰ ਦੇ ਇਹ ਪੀਸ ਦੇ ਵਿੱਚ ਤੁਸੀਂ ਸੂਟ ਬਣਾ ਕੇ ਰੈਡੀ। ਇਸ ਤੋਂ ਬਾਅਦ ਜੀ ਆਪਣੇ ਕੋਲੇ ਪਲੇਨ ਮਸਲੀਨ ਵੀ ਆਈ ਹੈ ਜੀ। ਪਲੇਨ ਮਸਲੀਨ ਇਹ ਐਗਜ਼ੈਕਟ ਕਲਰ ਹੁਣ ਦਿਖ ਰਿਹਾ ਜੀ, ਪਹਿਲਾਂ ਥੋੜਾ ਜਿਹਾ ਬ੍ਰਾਈਟ ਕਲਰ ਆ ਰਿਹਾ ਸੀ। ਇਹਦੇ ਵਿੱਚ ਇਹ ਦੋ ਪੀਸ ਮਿਲਾ ਕੇ ਜਿਹੜੇ 2.5-2.5 ਦੇ 5 ਮੀਟਰ ਕੰਪਲੀਟ ਹੁੰਦਾ ਜੀ। ਕੋਈ ਭੈਣ ਅਗਰ ਵਰਕ ਵਗੈਰਾ ਕਰਾਉਣ ਲਈ ਕੱਟ ਪੀਸ ਲੈਣਾ ਚਾਹੁੰਦੀ ਹੈ, ਪਲੇਨ ਮਸਲੀਨ ਦੇ ਕੱਟ ਪੀਸ ਵੀ ਤੁਸੀਂ ਲੈ ਸਕਦੇ ਹੋ। ਜਿਵੇਂ ਇਹ ਵਾਲਾ ਕਲਰ ਹੈ ਜੀ, ਇਹ ਦੋ ਤਿੰਨ ਪੀਸਾਂ ਦੇ ਵਿੱਚ ਮਿਲ ਕੇ ਜਿਹੜਾ ਕੰਪਲੀਟ ਹੋ ਜਾਊਗਾ ਜੀ। ਇਹ 2.5 ਮੀਟਰ ਦਾ ਪੀਸ ਹੈ, ਇਹਦੇ ਨਾਲ ਦਾ ਹੋਰ ਪੀਸ ਮਿਲਾ ਕੇ ਤੁਹਾਨੂੰ 5 ਕੰਪਲੀਟ ਹੋ ਜਾਊਗਾ। ਇਹ 2.5-2.5 ਮੀਟਰ ਦੇ ਮਸਟਰਡ ਕਲਰ ਦੇ ਦੋ ਪੀਸ ਨੇ ਜੀ, 5 ਮੀਟਰ ਇਹ ਵੀ ਕੰਪਲੀਟ ਹੋ ਜਾਊਗਾ। ਇਸ ਤੋਂ ਬਾਅਦ ਜੀ ਨੈਕਸਟ ਜਿਹੜਾ ਕਲਰ ਹੈ, ਪ੍ਰੋਪਰ ਸ਼ੇਡ ਹੁਣ ਆ ਰਿਹਾ ਜੀ। ਇਹ 5 ਮੀਟਰ ਦਾ ਕੰਪਲੀਟ ਸੂਟ ਹੀ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਵਰਕ ਵਗੈਰਾ ਕਰਾਉਣ ਲਈ ਲੈ ਸਕਦੀ ਹੈ। ਔਰ ਨੈਕਸਟ ਹੈਗਾ ਜੀ ਆਪਣਾ ਬਲੂ ਕਲਰ ਦਾ, ਇਹ 2.5 ਮੀਟਰ ਦਾ ਪੀਸ ਹੈ ਜੀ। ਇਸ ਤੋਂ ਬਾਅਦ ਆਇਆ ਜੀ ਗਾਜਰੀ, ਔਰ ਗਾਜਰੀ ਵੀ ਇਹ ਤਕਰੀਬਨ ਤੁਹਾਨੂੰ 4 4.5 ਮੀਟਰ ਕੰਪਲੀਟ ਸੂਟ ਮਿਲ ਜੇਗਾ ਜੀ ਇਹ। ਇਸ ਤੋਂ ਬਾਅਦ ਹੈਗਾ ਜੀ ਫਰੋਜੀ, ਇਹ ਪੀਸ ਵੀ ਜਿਹੜੇ 2.5-2.5 ਮੀਟਰ ਦੇ ਪੀਸ ਤੁਹਾਨੂੰ ਮਿਲ ਜਾਣਗੇ। ਜਿਹੜੀ ਭੈਣ ਵੀ ਕੋਈ ਬਾਟਮ ਵਗੈਰਾ ਵੀ ਲੈਣਾ ਚਾਹੁੰਦੀ ਹੈ, ਇਹਦੇ ਵਿੱਚੋਂ ਬਾਟਮ ਵੀ ਮਿਲਾ ਸਕਦੀ ਹੈ ਜਾਂ ਫਿਰ ਕੰਪਲੀਟ ਸੂਟ ਤੁਸੀਂ ਬਣਾਉਣਾ ਚਾਹੁੰਦੇ ਹੋ, ਪਲੇਨ ਮਸਲੀਨ ਦਾ ਕੰਪਲੀਟ ਸੂਟ ਵੀ ਤੁਸੀਂ ਬਣਾ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਦਿਖਾਏ ਨੇ ਜੀ ਕੱਟ ਪੀਸ, ਜਿਹੜੇ ਆਹ ਵਾਲੇ ਦਿਖਾਏ ਨੇ ਜੀ ਸਾਰੇ, ਇਹਨਾਂ ਦਾ ਪ੍ਰਾਈਸ ਰਹੇਗਾ ਜੀ 850 ਰੁਪਏ ਸੂਟ ਦਾ, ਕੰਪਲੀਟ ਸੂਟ ਦਾ ਪ੍ਰਾਈਸ ਹੈ ਜੀ।
ਔਰ ਜਿਹੜੀ ਇਹਦਾ ਸ਼ਰਟ ਰਹੇਗੀ ਜੀ 425 ਰੁਪਏ ਦੀ। ਔਰ ਜਿਹੜੇ ਇਹ ਪਲੇਨ ਮਸਲੀਨ ਦੇ ਸੂਟ ਦਿਖਾਏ ਨੇ ਜੀ, ਇਹਨਾਂ ਦਾ ਪ੍ਰਾਈਸ ਆਪਾਂ ਬਹੁਤ ਜਿਹੜਾ ਘੱਟ ਰੱਖਿਆ ਜੀ, ਬਹੁਤ ਜੈਨੂਅਨ ਪ੍ਰਾਈਸ ਰੱਖਿਆ ਜੀ। 700 ਰੁਪਏ ਦੇ ਵਿੱਚ ਪਲੇਨ ਮਸਲੀਨ ਦਾ ਜਿਹੜਾ ਸੂਟ ਲੈ ਸਕਦੇ ਹੋ। DASS ਬ੍ਰਾਂਡ ਦੀ ਓਰੀਜਨਲ ਮਸਲੀਨ ਹੈ ਜੀ ਇਹ। 700 ਰੁਪਏ ਦੇ ਵਿੱਚ ਇਹ ਸੂਟ ਜਿਹੜਾ ਬਣ ਕੇ ਰੈਡੀ ਹੋ ਜਾਊਗਾ ਜੀ। ਔਰ ਜੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਕਰੀਨਸ਼ਾਟ ਭੇਜਣ ਦੇ ਲਈ ਜਿਹੜਾ ਆਪਣਾ ਨੰਬਰ ਹੈ ਵੀਡੀਓ ਦੇ ਨੀਚੇ ਚੱਲ ਰਿਹਾ ਜੀ। ਜਲਦੀ ਜਲਦੀ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਫਟਾਫਟ ਸਕਰੀਨਸ਼ਾਟ ਭੇਜੋ, ਆਪਣਾ ਆਰਡਰ ਬੁੱਕ ਕਰੋ ਔਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।